ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਆਪਣੇ ਤੁਸੀਂ ਕਿਸੇ ਵੀ ਸੰਤਾਨ ਦੇ ਪੱਖੋਂ ਦੁਖੀ ਹੋ ਜਾਂ ਤੁਹਾਡਾ ਬੱਚਾ ਤੁਹਾਡਾ ਆਖਾ ਨਹੀਂ ਮੰਨਦਾ ਜਾਂ ਕਿਸੇ ਮਾੜੀ ਸੰਗਤ ਵਿੱਚ ਪੈ ਚੁੱਕਾ ਹੈ, ਤਾਂ ਉਸ ਬੱਚੇ ਨੂੰ ਸੁਧਾਰਨ ਦੇ ਲਈ ਤੁਸੀਂ ਕਿਹੜਾ ਪਾਠ ਕਰ ਸਕਦੇ ਹੋ ਜਿਸ ਦੇ ਨਾਲ ਤੁਹਾਡਾ ਬੱਚਾ ਸਹੀ ਮਾਰਗ ਤੇ ਆ ਜਾਵੇਗਾ ਤੇ ਨਾਲ ਹੀ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਇਸ ਦੇ ਨਾਲ ਹੀ ਰਿਲੇਟਡ ਅਸੀਂ ਇੱਕ ਅਮਰੀਕਾ ਦੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਇਦਾਂ ਦੀਆਂ ਹੋਰ ਵੀ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਅਕਸਰ ਹੀ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਭਾਈ ਇਹ ਕਲਯੁੱਗ ਦਾ ਸਮਾਂ ਹੈ, ਇਹਦੇ ਵਿੱਚ ਨਾਮ ਨੇ ਹੀ ਤੁਹਾਡਾ ਸਹਾਈ ਹੋਣਾ ਹੈ। ਜਿਹੜਾ ਕੋਈ ਨਾਮ ਜਪੂਗਾ ਉਹੀ ਤਰ ਜਾਵੇਗਾ, ਬਾਕੀ ਸਾਰੇ ਡੁੱਬ ਜਾਣਗੇ। ਤੇ ਸਾਧ ਸੰਗਤ ਜੀ, sukhmani sahib ਦੀ ਮਹਿਮਾ ਦੱਸਦਿਆਂ ਹੋਇਆਂ ਮਹਾਂਪੁਰਖ ਅਕਸਰ ਹੀ ਆਖਦੇ ਹੁੰਦੇ ਸੀ ਕਿ ਭਾਈ ਇਹਦੇ ਨਾਲ 24,000 ਸਵਾਸ ਬੰਦੇ ਦੇ ਸਫਲ ਹੋ ਜਾਂਦੇ ਹਨ, ਜਿਹੜਾ ਵੀ ਭਾਈ sukhmani sahib ਦਾ ਪਾਠ ਕਰਦਾ ਹੈ। ਇੱਕ ਸੱਚੀ ਘਟਨਾ sukhmani sahib ਦੇ ਪਾਠ ਨੇ ਕਿਸ ਤਰ੍ਹਾਂ ਮਨ ਉਸਦਾ ਵਿਅਕਤੀ ਦਾ ਬਦਲ ਕੇ ਰੱਖ ਦਿੱਤਾ, ਆਓ ਅਸੀਂ ਉਹ ਘਟਨਾ ਨੂੰ ਸਾਂਝੀ ਕਰਦੇ ਹਾਂ। ਇੱਕ ਪਰਿਵਾਰ ਦੀ ਇਹ ਗੱਲ ਹੈ ਜੀ ਕਿ ਉਹਨਾਂ ਦੇ ਲੜਕੇ ਦਾ ਕਿਧਰੇ ਰਿਸ਼ਤਾ ਹੋ ਰਿਹਾ ਸੀ। ਉਹਨਾਂ ਦੇ ਲੜਕੇ ਦਾ ਕਿਧਰੇ ਰਿਸ਼ਤਾ ਹੋ ਰਿਹਾ ਸੀ। ਹੁਣ ਕਲਯੁੱਗ ਦਾ ਸਮਾਂ ਹੈ, ਕਈਆਂ ਨੂੰ ਦੂਜਿਆਂ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਲੜਕੇ ਦੇ ਪਿਤਾ ਦੇ ਕਿਸੇ ਨੇ ਕੰਨ ਭਰ ਦਿੱਤੇ, ਕਹਿੰਦੇ ਤੂੰ ਕਿਹਨੂੰ ਕੁੜਮ ਬਣਾ ਲਿਆ, ਕਿਹਨੂੰ ਤੂੰ ਕੁੜਮ ਬਣਾਇਆ ਕਿ ਤੈਨੂੰ ਪਤਾ ਨਹੀਂ, ਉਹ ਤਾਂ ਤੇਰੀ ਬਰਾਦਰੀ ਦਾ ਵੀ ਨਹੀਂ। ਮਾਇਆ ਵੱਲੋਂ, ਅਹੁਦੇ ਵੱਲੋਂ ਕੱਲ੍ਹ ਨੂੰ ਤੇਰੇ ਰਿਸ਼ਤੇਦਾਰਾਂ ਸੰਬੰਧੀਆਂ ਦੇ ਵਿੱਚ ਤੇਰੀ ਕੀ ਇੱਜ਼ਤ ਰਹਿ ਜਾਵੇਗੀ। ਤੂੰ ਰਿਸ਼ਤਾ ਜੋੜਨਾ ਸੀ ਆਪਣੇ ਲੜਕੇ ਦਾ ਤੇ ਬਰਾਬਰ ਦਿਆਂ ਨਾਲ ਜੋੜਦਾ। ਹੁਣ ਜੇ ਉੱਥੇ ਮਹਾਂਪੁਰਖ ਜੀ ਆਖਦੇ ਹਨ ਕਿ ਕੋਈ ਸਰੀਰ ਹੁੰਦਾ, ਗੁਰਮੁਖ ਸਰੀਰ ਹੁੰਦਾ, ਉਹਦੇ ਤੇ ਇਹੋ ਜਿਹੀਆਂ ਗੱਲਾਂ ਦਾ ਅਸਰ ਨਾ ਹੁੰਦਾ, ਕਿਉਂਕਿ ਭਾਈ ਗੁਰਮੁਖਾਂ ਦੇ ਲਈ ਤਾਂ ਮਾਇਆ ਦਾਸੀ ਹੁੰਦੀ ਹੈ। ਉਹ ਇਹੋ ਜਿਹੀਆਂ ਗੱਲਾਂ ਤੋਂ ਉੱਤੇ ਉੱਠ ਜਾਂਦੇ ਹਨ। ਉਹ ਤਾਂ ਨਿਰੰਕਾਰ ਦੇ ਪਹਿਰੇ ਦੇ ਵਿੱਚ ਜਿਉਂਦੇ ਹਨ, ਰੱਬ ਲਈ ਜਿਉਂਦੇ ਹਨ। ਉਹਦੀਆਂ ਦੁਨਿਆਵੀ ਭੁੱਖਾਂ, ਦੁਨਿਆਵੀ ਖਾਹਿਸ਼ਾਂ ਸਭ ਕੁਝ ਹੀ ਖਤਮ ਹੋ ਜਾਂਦਾ ਹੈ, ਉਹਦਾ ਉਧਾਰ ਹੋ ਜਾਂਦਾ ਹੈ। ਇਸੇ ਕਰਕੇ ਉਹਨੂੰ ਦੁਨਿਆਵੀ ਫਿਰ ਭੁੱਖ ਨਹੀਂ ਹੁੰਦੀ ਤੇ ਨਾ ਸੋਭਾ ਦੀ ਭੁੱਖ ਹੁੰਦੀ ਹੈ ਤੇ ਨਾ ਵਾਹ ਵਾਹ ਖੱਟਣ ਦੀ ਭੁੱਖ ਹੁੰਦੀ ਹੈ।
ਤੇ ਨਾ ਹੀ ਮਾਇਆ ਦੀ। ਉਹ ਸਰੀਰ ਜਿਹੜਾ ਸੀ ਸੰਸਾਰੀ ਬਿਰਤੀ ਵਾਲਾ ਸੀ। ਦਿਮਾਗ ਵਿੱਚ ਗੱਲ ਬੈਠ ਗਈ ਕਿ ਹਾਂ, ਲੋਕਾਂ ਦੀਆਂ ਗੱਲਾਂ ਪਿੱਛੇ ਲੱਗ ਕੇ ਹੁਣ ਉਹਨੇ ਕੀ ਕਹਿ ਦਿੱਤਾ ਕਿ ਇਹ ਰਿਸ਼ਤਾ ਆਪਾਂ ਰੱਖਣਾ ਨਹੀਂ, ਤੋੜ ਦੇਣਾ ਹੈ, ਕਿਉਂਕਿ ਲੜਕੀ ਵਾਲੇ ਸਾਡੇ ਬਰਾਬਰ ਦੇ ਨਹੀਂ ਹਨ। ਪਰ ਸਬੱਬ ਐਸਾ ਬਣਿਆ ਕਿ ਲੜਕਾ ਚਾਹੁੰਦਾ ਸੀ ਕਿ ਉੱਥੇ ਹੀ ਰਿਸ਼ਤਾ ਹੋਵੇ ਤੇ ਲੜਕੇ ਦੀ ਮਾਂ ਵੀ ਚਾਹੁੰਦੀ ਸੀ, ਲੜਕੀ ਵੀ ਰਾਜੀ ਸੀ। ਪਰ ਇੱਕ ਲੜਕੇ ਦੇ ਪਿਤਾ ਦੀ ਜਿੱਦ ਕਰਕੇ ਬਹਿ ਗਿਆ ਕਿ ਮੈਂ ਆਪਣੇ ਮੁੰਡੇ ਦਾ ਰਿਸ਼ਤਾ ਇੱਥੇ ਨਹੀਂ ਕਰਨਾ। ਕੁਦਰਤ ਦੀ ਹੋਣੀ ਹੋਈ, ਰੱਬ ਦੀ, ਕਿ ਲੜਕੀ ਦੇ ਪਰਿਵਾਰ ਨੂੰ ਕਿਸੇ ਗੁਰਮੁਖ ਕਮਾਈ ਵਾਲੇ ਸੱਚੇ ਸੰਤ ਮਹਾਂਪੁਰਖਾਂ ਦਾ ਸੰਗ ਹੋ ਗਿਆ। ਜਦੋਂ ਉਹਨਾਂ ਨੂੰ ਲੜਕੀ ਦੇ ਪਰਿਵਾਰ ਵਾਲਿਆਂ ਨੇ ਸਾਰੀ ਗੱਲ ਸੁਣਾਈ ਤਾਂ ਕਿ ਇਸ ਤਰ੍ਹਾਂ ਰਿਸ਼ਤਾ ਵੀ ਪੱਕਾ ਹੋ ਗਿਆ, ਅਰਦਾਸ ਵੀ ਹੋ ਗਈ ਹੈ, ਸਾਰੇ ਰਾਜੀ ਹਨ, ਪਰ ਲੜਕੇ ਦਾ ਪਿਤਾ ਹੁਣ ਮਨਾ ਕਰ ਰਿਹਾ ਹੈ, ਉਹ ਰਿਸ਼ਤਾ ਤੋੜਨਾ ਚਾਹੁੰਦਾ ਹੈ। ਇਹ ਪ੍ਰਤੱਖ ਗੱਲ ਹੈ ਸਾਧ ਸੰਗਤ ਜੀ, ਜੋ ਆਪ ਜੀ ਦੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਜੀ, ਕਿ sukhmani sahib ਦੀ ਬਾਣੀ ਕਿਵੇਂ ਦੂਜੇ ਦੇ ਮਨ ਨੂੰ ਬਦਲ ਕੇ ਰੱਖ ਸਕਦੀ ਹੈ। ਸਾਰੀ ਗੱਲਬਾਤ ਅੰਤ ਤੱਕ ਧਿਆਨ ਨਾਲ ਸੁਣਿਓ, ਵਿਸ਼ਵਾਸ ਵੀ ਤੁਹਾਡਾ ਬਣ ਜਾਵੇਗਾ ਤੇ ਆਪ ਜੀ ਦੀ ਵੀ ਸ਼ਰਧਾ ਵੱਧ ਜਾਵੇਗੀ। ਤਾਂ ਇਹ ਅਸਰ ਬਿਰਤੀ ਤੇ ਬਿਰਤੀ ਨੂੰ ਬਣਾਉਂਦੀ ਹੈ ਬਾਣੀ। ਉਹ ਗੁਰਮੁਖ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਜਿਨ੍ਹਾਂ ਨੇ ਆਪਣੀ ਗੱਲ ਸੁਣਾਈ ਸੀ, ਇਹ ਤਾਂ ਅਸੁਰ ਬਿਰਤੀ ਨੂੰ ਵੀ ਬਿਰਤੀ ਵਾਲਾ ਬਣਾ ਦਿੰਦੀ ਹੈ ਗੁਰਬਾਣੀ। ਉਹ ਗੁਰਮੁਖ ਨੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਜਿਨ੍ਹਾਂ ਨੇ ਆਪਣੀ ਗੱਲ ਸੁਣਾਈ ਸੀ ਤੇ ਆਖਿਆ, ਹੁਣ ਤੁਸੀਂ ਇੱਕ ਕੰਮ ਕਰਨਾ ਹੈ, ਆਪਣੇ ਨਿਤਨੇਮ ਤੋਂ ਇਲਾਵਾ 5 ਪਾਠ sukhmani sahib ਦੇ ਰੋਜ਼ ਕਰਨੇ ਹਨ। 7 ਦਿਨਾਂ ਦੇ ਬਾਅਦ ਜਾਂ ਫਿਰ 5 ਦਿਨਾਂ ਦੇ ਬਾਅਦ ਤੇ ਜਾਂ ਫਿਰ 13 ਦਿਨ ਦੇ ਬਾਅਦ ਕੋਈ ਨਾ ਕੋਈ ਦਿਨ ਮਿੱਥ ਕੇ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਲਿਓ। ਗਲ ਵਿੱਚ ਪੱਲਾ ਪਾ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਵਿੱਚ ਖੜ੍ਹ ਕੇ ਅਰਦਾਸ ਕਰਨੀ ਹੈ, ਸਤਿਗੁਰੂ ਜੀ, ਫਲਾਣਾ ਸਿੰਘ ਜਿੱਦ ਤੇ ਅੜਿਆ ਹੋਇਆ ਹੈ, ਕੀ ਮੈਂ ਇਹ ਬੱਚਿਆਂ ਦਾ ਰਿਸ਼ਤਾ ਜੋੜਨਾ ਹੈ ਕਿ ਤੋੜ ਵੀ ਦੇਣਾ ਹੈ? ਬਾਕੀ ਪਰਿਵਾਰ ਦੇ ਮੈਂਬਰ ਰਾਜੀ ਹਨ, ਪਰ ਤੁਸੀਂ ਕਿਰਪਾ ਕਰੋ ਤੇ ਕੋਈ ਬਿੱਧ ਬਣਾ ਦਿਓ ਤਾਂ ਕਿ ਉਹਦਾ ਮਨ ਬਦਲ ਜਾਵੇ। ਇਹ ਵਿਧੀ ਹੈ ਸਾਰੀ। ਗੁਰਮੁਖਾਂ ਨੇ ਉਸ ਨੂੰ ਵਿਧੀ ਦੱਸੀ ਤੇ ਉਹ ਪਰਿਵਾਰ ਵਾਲਿਆਂ ਨੇ ਮਨ ਵਿੱਚ ਧਾਰਿਆ ਕਿ 7 ਦਿਨ ਇੰਜ ਹੀ ਹਾਜ਼ਰੀ ਲਗਾਉਣੀ ਹੈ, 5 ਪਾਠ ਰੋਜ਼ ਦੇ ਵੱਧ ਕਰਕੇ ਉਹ ਹਫ਼ਤੇ ਬਾਅਦ ਹੀ ਅਰਦਾਸ। ਹੁਣ ਧਿਆਨ ਦੇਣਾ ਸਾਧ ਸੰਗਤ ਜੀ, ਜਦੋਂ ਗੁਰੂ ਜੀ ਬਿੱਧ ਬਣਾ ਦਿੰਦੇ ਹਨ ਤਾਂ ਕਿਵੇਂ ਹਿਲਜੁਲ ਹੋ ਜਾਂਦੀ ਹੈ। ਉਸ ਪਰਿਵਾਰ ਨੇ ਨੇਮ ਬਣਾ ਲਿਆ ਤੇ ਪਾਠ ਕਰਕੇ ਅਰਦਾਸ ਕਰ ਹੀ ਰਿਹਾ ਸੀ ਕਿ ਚੌਥਾ ਦਿਨ ਸੀ ਅਰਦਾਸ ਦਾ, ਤੇ ਲੜਕੇ ਦੇ ਪਿਤਾ ਨੂੰ ਦਿਲ ਵਿੱਚ ਕੋਈ ਨਾ ਕੋਈ ਤਕਲੀਫ ਹੋਈ, ਹਾਰਟ ਦੀ ਕੋਈ ਬਿਮਾਰੀ ਜਿਹੀ ਹੋ ਗਈ।
ਤੇ ਉਸ ਨੂੰ ਫਿਰ ਹਸਪਤਾਲ ਦਾਖਲ ਕਰਵਾਇਆ ਗਿਆ। ਇਹ ਤਾਂ ਤੁਸੀਂ ਦਿਲ ਦੇ ਮਰੀਜ਼ਾਂ ਦੀ ਗੱਲ ਜਾਣਦੇ ਹੋ, ਪਤਾ ਨਹੀਂ ਲੱਗਦਾ ਕਿ ਕੀ ਹੋ ਜਾਂਦਾ ਹੈ ਤੇ ਕਿਹੜਾ ਸਮਾਂ ਲੰਘਣਾ ਹੁੰਦਾ ਹੈ ਤੇ ਕਿਹੜਾ ਨਹੀਂ ਲੰਘਣਾ ਹੁੰਦਾ, ਤੇ ਨਾ ਲੰਘਣ ਤੇ ਭਾਈ ਇੱਕ ਮਿੰਟ ਵੀ ਨਹੀਂ ਲੰਘਦਾ, ਇਹ ਆਪਾਂ ਸਾਰੇ ਹੀ ਜਾਣਦੇ ਹਾਂ। ਹੁਣ ਜਦੋਂ ਲੜਕੇ ਦੇ ਪਿਤਾ ਨੂੰ ਹਾਰਟ ਦੀ ਤਕਲੀਫ ਹੋਈ ਹੈ ਤੇ ਹਸਪਤਾਲ ਦਾਖਲ ਕਰਵਾਇਆ ਗਿਆ, ਉੱਥੇ ਇਲਾਜ ਚੱਲ ਹੀ ਰਿਹਾ ਸੀ। ਉਹ ਸਰੀਰ ਆਪਣੀ ਪਤਨੀ ਤੇ ਪੁੱਤਰ ਨੂੰ ਆਖਦਾ ਹੈ ਕਿ ਡਾਕਟਰਾਂ ਨੂੰ ਪੁੱਛੋ ਮੈਨੂੰ ਛੁੱਟੀ ਕਦੋਂ ਮਿਲਣੀ ਹੈ। ਉਹਨਾਂ ਨੇ ਦੱਸਿਆ ਕਿ 3-4 ਦਿਨ ਬਾਅਦ ਛੁੱਟੀ ਮਿਲ ਜਾਵੇਗੀ। ਉਹ ਜਿਹੜਾ ਸਹੁਰਾ ਸੀ, ਭਾਵ ਕਿ ਜਿਹੜਾ ਰਿਸ਼ਤਾ ਤੋੜਨ ਦੀ ਗੱਲ ਕਰਦਾ ਸੀ, ਮੰਜੇ ਤੇ ਲੰਮਾ ਪਿਆ ਪਿਆ ਅੱਖਾਂ ਵਿੱਚ ਉਹਦੇ ਹੰਝੂ ਸੀਗੇ ਤੇ ਕਹਿਣ ਲੱਗਾ, ਜਦੋਂ ਮੈਨੂੰ ਛੁੱਟੀ ਮਿਲੀ ਮੈਂ ਪਹਿਲਾਂ ਆਪਣੇ ਘਰ ਨਹੀਂ ਜਾਣਾ। ਪਤਨੀ ਤੇ ਪੁੱਤਰ ਪੁੱਛਦੇ ਹਨ, ਘਰ ਨਹੀਂ ਜਾਣਾ ਤੇ ਕਿੱਥੇ ਜਾਣਾ? ਕਹਿਣ ਲੱਗਾ, ਮੈਂ ਇੱਥੋਂ ਹਸਪਤਾਲ ਤੋਂ ਹੀ ਜਦੋਂ ਛੁੱਟੀ ਹੋ ਜਾਵੇਗੀ ਸਿੱਧਾ ਜਾਵਾਂਗਾ ਆਪਣੇ ਕੁੜਮਾਂ ਦੇ ਘਰੇ, ਜਿਹੜਾ ਮੈਂ ਉਹਨਾਂ ਦਾ ਦਿਲ ਦੁਖਾਇਆ ਹੈ, ਰਿਸ਼ਤਾ ਤੋੜਨ ਦੀ ਗੱਲ ਕੀਤੀ ਹੈ, ਇੱਕ ਧੀ ਦੇ ਕੋਲੋਂ ਮੈਂ ਮਾਫੀ ਮੰਗਣੀ ਹੈ। 4 ਦਿਨ ਬਾਅਦ ਜਦੋਂ ਹਸਪਤਾਲ ਤੋਂ ਛੁੱਟੀ ਹੋਈ, ਘਰੇ ਨਹੀਂ ਗਿਆ, ਆਪਣੇ ਕੁੜਮਾਂ ਦੇ ਘਰੇ ਚਲਿਆ ਗਿਆ। ਸਾਧ ਸੰਗਤ ਜੀ, ਜਾ ਕੇ ਆਪਣੇ ਕੁੜਮ ਨੂੰ ਜੱਫੀ ਪਾ ਕੇ ਮਿਲਿਆ ਤੇ ਕਹਿਣ ਲੱਗਾ, ਤੁਸੀਂ ਤਾਂ ਮੇਰੀ ਬਾਂਹ ਹੋ, ਇਹ ਰਿਸ਼ਤਾ ਪੱਕਾ, ਇਹਨਾਂ ਬੱਚਿਆਂ ਦੀ ਸ਼ਾਦੀ ਅਸੀਂ ਜ਼ਰੂਰ ਕਰਵਾਵਾਂਗੇ। ਜਦੋਂ ਫਿਰ ਇਹ ਮਹਾਂਪੁਰਖਾਂ ਨੂੰ ਆ ਕੇ ਉਹਨਾਂ ਨੇ ਸਾਰੀ ਗੱਲਬਾਤ ਦੱਸੀ ਤੇ sukhmani sahib ਦੀ ਬਾਣੀ ਕਿਸੇ ਦੂਜੇ ਸਰੀਰ ਦੇ ਮਨ ਨੂੰ ਕਿਵੇਂ ਬਦਲਾਉਣ ਦੀ ਸਮਰੱਥਾ ਰੱਖਦੀ ਹੈ। ਤਾਂ ਸਾਧ ਸੰਗਤ ਜੀ ਵੇਖੋ ਜੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸ਼ਰਾਮ। ਇਹ ਕੋਈ ਮਨ ਘੜਤ ਕਹਾਣੀ ਨਹੀਂ ਹੈ ਸਾਧ ਸੰਗਤ ਜੀ, ਇਹ ਸੱਚੀ ਘਟਨਾ ਹੈ। ਇਹ ਹੈ ਬਾਣੀ ਦਾ ਪ੍ਰਤਾਪ। ਜਿਨ੍ਹਾਂ ਨੇ ਵੀ ਬਾਬਾ ਜੀ ਆਖਦੇ ਹਨ sukhmani sahib ਦੀ ਬਾਣੀ ਦਾ ਲੜ ਫੜਿਆ ਹੈ, ਜਿਨ੍ਹਾਂ ਨੇ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਬਚਨ ਕਮਾਏ ਹਨ, ਉਹਨਾਂ ਨੂੰ ਸੁੱਖ ਵੀ ਮਿਲ ਚੁੱਕਾ ਹੈ। ਗੁਰੂ ਦੇ ਬਚਨ ਮੰਨਣ ਵਿੱਚ ਹੀ ਅਸਲ ਸੁੱਖ ਹੁੰਦਾ ਹੈ। ਅਸੀਂ ਸੁੱਖ ਹੋਰਾਂ ਹੀ ਦੁਨਿਆਵੀ ਚੀਜ਼ਾਂ ਵਿੱਚੋਂ ਲੱਭਦੇ ਫਿਰਦੇ ਹਾਂ, ਅਸੀਂ ਮਾਇਆ 'ਚੋਂ ਸੁੱਖ ਲੱਭਦੇ ਹਾਂ, ਪਰ ਗੁਰੂ ਦੇ ਬਚਨ ਕਮਾਉਣ ਵਿੱਚ ਹੀ ਜੋ ਸੁੱਖ ਮਿਲਦਾ ਹੈ ਉਹ ਕਿਧਰੇ ਵੀ ਸਾਨੂੰ ਨਹੀਂ ਮਿਲ ਸਕਦਾ। ਤੇ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਹੁੰਦੇ ਸੀ, ਤੁਹਾਡੇ ਵਿੱਚੋਂ ਕਈਆਂ ਦੇ ਬੱਚੇ ਕਹਿਣੇ ਵਿੱਚ ਨਹੀਂ ਹੁੰਦੇ, ਕਈ ਵਾਰੀ ਕੋਈ ਗਲਤ ਸੰਗਤ ਵਿੱਚ ਮਿਲ ਜਾਂਦਾ ਹੈ, ਭਟਕ ਜਾਂਦਾ ਹੈ, ਮਨ ਕਿਧਰੇ ਵੀ ਚਲਿਆ ਜਾਂਦਾ ਹੈ। ਜੇ ਕਿਧਰੇ ਕੋਈ ਐਸੀ ਗੱਲਬਾਤ ਹੋਵੇ, ਘਬਰਾਉਣਾ ਨਹੀਂ, ਭਟਕਣਾ ਨਹੀਂ, ਗੁਰੂ ਨੂੰ ਛੱਡ ਕੇ ਕਿਤੇ ਹੋਰ ਜਾਣ ਦੀ ਲੋੜ ਨਹੀਂ। sukhmani sahib ਦਾ ਓਟ ਆਸਰਾ ਲਓ, ਗੁਰੂ ਮਹਾਰਾਜ ਦੀ ਡਿਊਟੀ ਲੱਗ ਜਾਵੇਗੀ ਤੁਹਾਡੀ ਬੱਚੇ ਦੀ ਮੱਤ ਨੂੰ ਸਹੀ ਕਰਨ ਦੀ, ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ। ਤਾਂ ਸਾਧ ਸੰਗਤ ਜੀ, ਅਮਰੀਕਾ ਦੀ ਗੱਲ ਹੈ, ਉਹਨਾਂ ਨੇ ਇੱਕ ਦਿਨ ਆਪਣੀ 16 ਸਾਲਾਂ ਦੀ ਬੱਚੀ ਦੇ ਪਰਸ 'ਚ ਬਾਹਰਲਾ ਦੇਸ਼ ਜਿਵੇਂ ਨਸ਼ੇ ਦੀਆਂ ਗੋਲੀਆਂ ਵੇਖੀਆਂ, ਪੈਰਾਂ ਥੱਲਿਓਂ ਉਸ ਪਰਿਵਾਰ ਦੇ ਜ਼ਮੀਨ ਹੀ ਖਿਸਕ ਗਈ। ਬਾਹਰਲਾ ਮੁਲਕ ਜਿਹੜਾ ਹੁੰਦਾ ਹੈ, ਸਕੂਲ ਵਿੱਚ ਹਰ ਤਰ੍ਹਾਂ ਦੇ ਉਹਨਾਂ ਦੇ ਬੱਚੇ ਪੜ੍ਹਦੇ ਹੁੰਦੇ ਹਨ।
ਕਿਸੇ ਗਲਤ ਬੱਚੇ ਦਾ ਉਸ ਲੜਕੀ ਦਾ ਸੰਗ ਹੋ ਗਿਆ। ਉਹਨੇ ਪ੍ਰੇਰਣਾ ਕੀਤੀ ਕਿ ਖਾਣ ਵਾਸਤੇ। ਮਾੜੀ ਸੰਗਤ ਦਾ ਅਸਰ ਤਾਂ ਸਾਧ ਸੰਗਤ ਜੀ ਬੱਚਿਆਂ ਤੇ ਬੜੀ ਜਲਦੀ ਪੈ ਜਾਂਦਾ ਹੈ, ਚੰਗਾ ਭਾਵੇਂ ਨਾ ਹੀ ਪਵੇ। ਇੱਕ ਗੋਲੀ ਖਾਧੀ ਤੇ ਨਸ਼ਾ ਲੱਗ ਗਿਆ, ਜਿਵੇਂ ਉਹ ਨਸ਼ੇ ਦੀ ਪੱਕੀ ਉਸਦੀ ਹੁਣ ਆਦਤ ਬਣ ਚੁੱਕੀ ਸੀ। ਉਹਨਾਂ ਨੇ ਕਿਸੇ ਗੁਰਮੁਖ ਪਿਆਰੇ ਨੇ ਬੱਚੇ ਦੀ ਮਾਤਾ ਪਿਤਾ ਨੂੰ ਸਲਾਹ ਦਿੱਤੀ ਕਿ ਅਮਰੀਕਾ ਦੇ ਵਿੱਚ ਹੀ ਦਿਮਾਗ ਤੇ ਗੱਲ ਲਾਉਣ ਦਾ ਕੋਈ ਫਾਇਦਾ ਨਹੀਂ, ਚਿੰਤਾ ਕਰਨ ਦੇ ਨਾਲ ਥੋੜ੍ਹੀ ਤੁਹਾਡੀ ਚਿੰਤਾ ਮਿਟ ਜਾਵੇਗੀ। ਤੁਸੀਂ ਆਪਣੇ ਨਿਤਨੇਮ ਤੋਂ ਬਿਨਾਂ ਦੋ ਪਾਠ ਰੋਜ਼ਾਨਾ sukhmani sahib ਦੇ ਕਰਨੇ ਹਨ ਤੇ ਨਾਲ ਜਲ ਰੱਖ ਕੇ ਕਰਨੇ ਹਨ। ਉਹੀ ਜਲ ਤੁਸੀਂ ਬੱਚੀ ਨੂੰ ਸ਼ਰਧਾ ਨਾਲ ਪਿਆ ਦਿਆ ਕਰਨਾ ਹੈ। ਉਹਨਾਂ ਨੇ ਉਸ ਗਲਤ ਸੰਗਤ ਤੋਂ ਬਚਾਉਣ ਦੇ ਲਈ ਬੱਚੀ ਨੂੰ ਇੱਕ ਮਹੀਨੇ ਲਈ ਸਕੂਲੋਂ ਛੁੱਟੀਆਂ ਦਵਾ ਲਈਆਂ। ਰੋਜ਼ ਨੇਮ ਵੀ ਬਣਾਇਆ ਕਿ ਜਲ ਲਾਗੇ ਰੱਖ ਕੇ sukhmani sahib ਦਾ ਪਾਠ ਕਰਨਾ ਹੈ ਤੇ ਬੱਚੀ ਨੂੰ ਪਿਲਾਉਣਾ ਹੈ। ਤੇ ਉਹ ਜਲ ਜਿਵੇਂ ਅੰਮ੍ਰਿਤ ਬਣ ਜਾਂਦਾ ਸੀ, ਕਿਉਂਕਿ ਬਾਣੀ ਦੀ ਸ਼ਕਤੀ ਨਾਲ ਮਹੀਨੇ ਵਿੱਚ ਹੀ ਬੱਚੀ ਕਹਿਣ ਲੱਗੀ, ਮੈਨੂੰ ਸਕੂਲ ਜਾਣ ਦਿਓ, ਹੁਣ ਮੈਂ ਨਸ਼ਾ ਨਹੀਂ ਕਰਾਂਗੀ। ਪਰ ਉਹ ਬੱਚੀ ਦੇ ਮਾਤਾ ਪਿਤਾ ਕਹਿਣ ਲੱਗੇ, ਹੁਣ ਤੂੰ ਜੇ ਪੜ੍ਹਨਾ ਹੈ ਉਹ ਸਕੂਲ ਵਿੱਚ ਵਾਪਸ ਨਹੀਂ ਭੇਜਣਾ। ਇਸ ਤਰ੍ਹਾਂ ਫਿਰ ਉਹਨਾਂ ਨੇ ਉਸਦਾ ਸਕੂਲ ਬਦਲ ਦਿੱਤਾ। ਫਿਰ ਉਹ ਬੱਚੀ ਜਿਹੜੀ ਹੈ ਜੀ ਹੌਲੀ ਹੌਲੀ ਉਸਨੇ ਨਸ਼ਾ ਛੱਡ ਦਿੱਤਾ ਤੇ ਗੁਰਮਤਿ ਦੀ ਧਾਰਨੀ ਵੀ ਹੋ ਗਈ। ਐਸੀਆਂ ਮਿਸਾਲਾਂ ਸਾਧ ਸੰਗਤ ਜੀ ਸਾਡੇ ਸਾਹਮਣੇ ਆਉਂਦੀਆਂ ਹਨ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਨੇ ਵੇਖੋ ਕਿੱਡੀ ਵੱਡੀ ਦਾਤ ਸਾਡੀ ਝੋਲੀ ਵਿੱਚ ਪਾਈ ਹੈ। ਸਤਿਗੁਰ ਕੀ ਬਾਣੀ ਹੈ, ਇਹ ਗੁਰੂ ਦੀ ਬਾਣੀ ਹੈ, ਧੁਰ ਕੀ ਬਾਣੀ ਹੈ, ਤਿਨ ਸਗਲੀ ਚਿੰਤ ਮਿਟਾਈ। ਇਹਨੇ ਤਾਂ ਸਾਰੀਆਂ ਚਿੰਤਾਵਾਂ ਸਾਡੀਆਂ ਮਿਟਾ ਦੇਣੀਆਂ ਹਨ, ਜੇ ਵਿਧੀ ਦੇ ਨਾਲ ਅਸੀਂ ਇਸ ਨੂੰ ਵਰਤਾਂਗੇ। ਇਸ ਤਰ੍ਹਾਂ ਇਹ ਅਮਰੀਕਾ ਦੀ ਘਟਨਾ ਹੋ ਗਈ, ਉਹ ਫੋਰਨ ਦੀ ਬਾਹਰ ਦੀ ਘਟਨਾ ਬਣ ਜਾਂਦੀ ਹੈ। ਕਿੰਨੀਆਂ ਹੀ ਘਟਨਾਵਾਂ ਸਾਧ ਸੰਗਤ ਜੀ ਮਹਾਂਪੁਰਖਾਂ ਦੇ ਆਸ-ਪਾਸ ਆ ਕੇ ਸੰਗਤਾਂ ਸਾਂਝੀਆਂ ਕਰਦੀਆਂ ਹਨ। ਉਹਨਾਂ ਵਿੱਚੋਂ ਕੁਝ ਵਿਚਾਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਬੋਲਦਿਆਂ ਤੋਂ ਇੱਕ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ ਹਨ। ਸੋ ਸਾਧ ਸੰਗਤ ਜੀ, ਆਪ ਜੀ ਦੇ ਪਰਿਵਾਰ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਕਹਾਣੀ ਹੈ ਜਾਂ ਬੱਚਾ ਕੋਈ ਵਿਗੜਿਆ ਹੋਇਆ ਹੈ, ਬੁਰੀ ਸੰਗਤ ਵਿੱਚ ਹੈ, ਤੁਸੀਂ ਵੀ ਇਹ ਵਿਧੀ ਅਪਣਾ ਸਕਦੇ ਹੋ, ਬਾਣੀ ਪੜ੍ਹ ਸਕਦੇ ਹੋ ਤਾਂ ਕਿ ਤੁਹਾਡੇ ਜਿਹੜੇ ਬੱਚੇ ਹਨ ਉਹਨਾਂ ਤੇ ਵੀ ਗੁਰਬਾਣੀ ਦਾ ਅਸਰ ਹੋ ਜਾਵੇ। ਜੇ ਤੁਸੀਂ ਬਾਣੀ ਪੜ੍ਹੋਗੇ ਤੁਹਾਡਾ ਸਤਿਕਾਰ ਵੀ ਵਧੇਗਾ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।